ਅਕਾਲ ਤਖਤ ਦੇ ਹੁਕਮ ਦੇ ਮੁਤਾਬਿਕ ਜੇ ਅਕਾਲੀ ਦਲ ਸੁਧਾਰ ਲਹਿਰ ਦੇ ਜਿਹੜੇ ਆਗੂ ਹੈ, ਉਹਨਾਂ ਵੱਲੋਂ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਮੀਟਿੰਗ ਕੀਤੀ ਜਾ ਰਹੀ ਹੈ। ਸਮਾਣਾ ਅਤੇ ਸ਼ੁਤਰਾਣਾ ਹਲਕੇ ਦੇ ਵਿੱਚ ਅੱਜ ਸੁਰਜੀਤ ਸਿੰਘ ਰਖੜਾ, ਸਾਬਕਾ ਮੰਤਰੀ ਜਿਹੜੇ ਹੈ, ਉਹਨਾਂ ਨੇ ਤੇ ਇਕਬਾਲ ਸਿੰਘ ਝੁੰਦਾ, ਜਿਹੜੇ ਕਿ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਹੈ, ਤੇ ਜਾਂ ਡੈਲੀਗੇਟਾਂ ਦੀ ਨਿਯੁਕਤੀ ਕੀਤੀ ਜਾਣੀ ਹੈ ਸਮਾਣਾ ਦੇ ਸ਼ੁਤਰਾਣਾ ਹਲਕੇ ਦੇ ਵਿੱਚ। ਇਸ ਮੌਕੇ ਤੇ ਸੁਰਜੀਤ ਸਿੰਘ ਰਖੜਾ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਵੀ ਅਸੀਂ ਅਕਾਲ ਤਖਤ ਦੇ ਹੁਕਮ ਦੀ ਪਾਲਣਾ ਕਰ ਰਹੇ ਹਾਂ। ਜੋ ਅਕਾਲ ਤਖਤ ਦੇ ਹੁਕਮ ਦੀ ਪਾਲਣਾ ਨਹੀਂ ਕਰੇਗਾ, ਅਸੀਂ ਉਸ ਦੇ ਨਾਲ ਨਹੀਂ ਹਾਂ। ਪੰਜਾਬ ਦੇ ਲੋਕ ਵੀ ਔਰ ਪੰਜਾਬ ਦੇ ਸਿੱਖ ਵੀ ਅਕਾਲ ਤਖਤ ਦੇ ਹੁਕਮ ਦੀ ਪਾਲਣਾ ਕਰਦੇ ਹੈ। ਜਦੋਂ ਪੁੱਛਿਆ ਗਿਆ ਵੀ ਅਕਾਲੀ ਦਲ ਕਿਸੇ ਤਰ੍ਹਾਂ ਇੱਕ ਇਕੱਠਾ ਹੋ ਸਕਦਾ ਹੈ, ਤਾਂ ਉਹਨਾਂ ਨੇ ਸਾਫ਼ ਕਹਿਤਾ ਕਿ ਜਦ ਤੱਕ ਸੁਖਬੀਰ ਸਿੰਘ ਬਾਦਲ ਪਿੱਛੇ ਨਹੀਂ ਹਟਦੇ, ਤਦੋਂ ਤੱਕ ਅਕਾਲੀ ਦਲ ਇਕੱਠਾ ਨਹੀਂ ਹੋ ਸਕਦਾ। ਅਸੀਂ ਮਜ਼ਬੂਤ ਹੋ ਰਹੇ ਹਾਂ ਔਰ ਅਸੀਂ ਆਪਣੀ ਪਾਰਟੀ ਨੂੰ ਰਜਿਸਟਰਡ ਵੀ ਕਰਾਂਗੇ ਔਰ ਜਦ ਅਸੀਂ ਮਜ਼ਬੂਤ ਹੋ ਜਾਵਾਂਗੇ ਤਾਂ ਸਾਨੂੰ ਦੂਜੀ ਪਾਰਟੀਆਂ ਦਾ ਸਮਰਥਨ ਵੀ ਮਿਲ ਜਾਣਾ ਹੈ। ਜਦ ਬੀਜੇਪੀ ਬਾਰੇ ਪੁੱਛਿਆ ਗਿਆ ਸਮਝੌਤਾ ਹੋ ਸਕਦਾ ਹੈ, ਤਾਂ ਉਹਨਾਂ ਨੇ ਉਸ ਤੋਂ ਇਨਕਾਰ ਨਹੀਂ ਕੀਤਾ, ਲੇਕਿਨ ਉਹਨਾਂ ਨੇ ਕਿਹਾ ਜੇ ਅਸੀਂ ਮਜ਼ਬੂਤ ਹੋਵਾਂਗੇ ਤਾਂ ਹਰੇਕ ਵਿਅਕਤੀ ਸਾਡੇ ਨਾਲ ਜੁੜੇਗਾ। ਹੁਣ ਸਮੇਂ ਦੱਸੇਗਾ ਵੀ ਅਕਾਲੀ ਦਲ ਇਕੱਠਾ ਹੁੰਦਾ ਹੈ, ਨਹੀਂ ਹੁੰਦਾ, ਲੇਕਿਨ ਇਸ ਵਕਤ ਵੱਖ-ਵੱਖ ਸੁਰ ਦੋਨਾਂ ਦੇ ਦਿਖਾਈ ਦੇ ਰਹੇ ਹਨ।
ਪੰਜ ਮੈਂਬਰੀ ਕਮੇਟੀ ਬਣਾਈ ਹੈ, 550 ਕਾਪੀ ਭਰੀ ਹੈ। ਜਿਹੜੀ ਸਮਾਣੇ ਦੀ ਕਾਪੀ ਹੈ, ਮੇਰਾ ਖਿਆਲ ਹੈ ਵੀ ਪੰਜਾਬ 'ਚ ਸਭ ਤੋਂ ਵੱਧ ਭਰਤੀ ਸਮਾਣੇ ਦੀ ਹੈ। ਉਹਦੇ ਡੈਲੀਗੇਟ ਬਣਾਉਣ ਦੇ ਲਈ ਅੱਜ ਸਾਰੀ ਇਹ ਸੰਗਤ ਆਈ ਹੈ, ਉਹਦੇ ਡੈਲੀਗੇਟ ਬਣਾਉਣੇ ਨੇ। ਫਿਰ ਉਹ ਤੋਂ ਬਾਅਦ 11 ਤਰੀਕ ਨੂੰ ਪ੍ਰਧਾਨ ਚੁਣਨਾ ਹੈ, ਪ੍ਰਧਾਨ ਦੀ ਚੋਣ ਹੋਣੀ ਹੈ। ਕਿਉਂਕਿ ਇਹ ਜਿਹੜਾ ਕੁਝ ਹੋ ਰਿਹਾ ਹੈ, ਸਾਰਾ ਕੁਝ ਸ਼੍ਰੀ ਅਕਾਲ ਤਖਤ ਸਾਹਿਬ ਕਰਕੇ ਹੋ ਰਿਹਾ ਹੈ। ਜੋ ਉਹਨਾਂ ਨੇ ਹੁਕਮ ਕੀਤਾ ਹੈ, ਉਹਦੇ ਮੁਤਾਬਕ ਹੀ ਭਰਤੀ ਹੋਈ ਹੈ। ਦੇਖੋ, ਸਾਰੇ ਇਕੱਠੇ ਹੋ ਸਕਦੇ ਨੇ ਸੁਖਬੀਰ ਤੋਂ ਬਿਨਾਂ, ਕਿਉਂਕਿ ਸੁਖਬੀਰ ਨੇ ਜਿਹੜਾ ਸੁਖਬੀਰ ਨੂੰ ਲੋਕ ਪ੍ਰਧਾਨ ਮੰਨਣ ਨੂੰ ਤਿਆਰ ਨਹੀਂ ਹਨ, ਕਿਉਂਕਿ ਸੁਖਬੀਰ ਤੋਂ ਬਹੁਤ ਵੱਡੀਆਂ ਗਲਤੀਆਂ ਹੋਈਆਂ ਲੋਕਾਂ ਨੇ 17 ਦੇ ਵਿੱਚ, 19 ਦੇ ਵਿੱਚ, 22 ਦੇ ਵਿੱਚ, 24 ਦੇ ਵਿੱਚ ਬਹੁਤ ਕੁਝ ਦੇਖਣ ਨੂੰ ਮਿਲਿਆ, ਬਹੁਤ ਉਹ ਕੀਤਾ।
ਇਹ ਸ਼ਰਤ ਹੈ।
ਫਿਰ ਉੱਥੇ ਜੋ ਸਾਰਾ ਕੁਝ ਹੋ ਗਿਆ ਸੀਗਾ, ਮਾਫੀ ਮੰਗ ਲਈ ਸੀ ਲੋਕਾਂ ਨੇ, ਉਹਦੇ ਮਨਜ਼ੂਰ ਕਰ ਲਿਆ ਸੀ ਵੀ ਉਹ ਇਸ ਤੋਂ ਬਾਅਦ ਕੁਝ ਨਹੀਂ ਕਰ ਸਕਦਾ। ਪਰ ਜੋ ਉਹਨਾਂ ਨੇ 4 ਦਿਨ ਦੇ ਬਾਅਦ ਦੇ ਵਿੱਚ ਫਿਰ ਮੁਕਤਸਰ ਸਾਹਿਬ ਜਾ ਕੇ ਕਹਿਤਾ ਕਿ ਵੀ ਜੀ ਨਹੀਂ, ਇਹ ਸੱਤ ਐਵੇਂ ਹੀ ਗਲਤੀ ਨਾਲ ਅਸੀਂ ਉੱਥੇ ਹਾਂ ਕਹਿਤੀ, ਉਸ ਗੱਲ ਨੂੰ ਲੋਕਾਂ ਨੇ ਐਕਸੈਪਟ ਨਹੀਂ ਕੀਤਾ।
ਇਲੈਕਸ਼ਨ ਕਮਿਸ਼ਨ ਕੋਲ ਤੁਸੀਂ ਪਾਰਟੀ ਰਜਿਸਟਰਡ ਕਰਵਾਓਗੇ?
ਇਹ ਬਾਅਦ ਦੀਆਂ ਗੱਲਾਂ ਨੇ, ਕਰਾਵਾਂਗੇ ਰਜਿਸਟਰ, ਕਿਉਂ ਨਹੀਂ ਕਰਾਵਾਂਗੇ? ਉਹਦੇ ਬਿਨਾਂ ਕੋਈ ਗੱਲ ਚੱਲਦੀ ਹੈ ਕਿਤੇ? ਸਾਰਾ ਕੁਝ ਕਰਾਵਾਂਗੇ।
ਆਉਣ ਵਾਲੇ ਵਿਧਾਨ ਸਭਾ ਵਾਸਤੇ ਤੁਹਾਡੀ ਪਾਰਟੀ ਵੱਲੋਂ ਪੂਰੀਆਂ ਤਿਆਰੀਆਂ ਨੇ ਕਿ ਉਹਦਾ ਹੀ ਹਿੱਸਾ ਹੈ ਇਹ?
ਕਰਨੀ ਗੁਰੂ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਕਰਨੀ ਹੈ, ਪਰ 100% ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ 27 ਦੇ ਵਿੱਚ ਸਾਡੀ ਸਰਕਾਰ ਬਣਨੀ ਹੈ, ਇਹ ਕੋਈ ਰੋਕ ਨਹੀਂ ਸਕਦਾ।
ਪਰ ਫਿਰ ਤਾਂ ਜੇ ਕੋਈ ਬੀਜੇਪੀ ਨਾਲ ਗੱਠਜੋੜ ਦਾ ਚਾਂਸ ਹੈ ਕਿ ਬਾਅਦ ਦੀ ਗੱਲ ਹੈ?
ਇਹ ਤਾਂ ਬਾਅਦ ਦੀ ਗੱਲ ਹੈ ਕਿ ਅਸੀਂ ਕਿੰਨੇ ਤਕੜੇ ਹੁੰਦੇ ਹਾਂ। ਜੇ ਅਸੀਂ ਤਕੜੇ ਹੋਵਾਂਗੇ, ਫਿਰ ਸਾਰੇ ਸਾਡੇ ਨਾਲ ਮਿੰਨਤਾਂ ਕਰਨਗੇ ਸਾਡੇ ਨਾਲ ਸਮਝੌਤਾ ਕਰਨ ਦੀ। ਜੇ ਅਸੀਂ ਤਕੜੇ ਨਾ ਹੋਏ, ਸਾਡੇ ਨਾਲ ਕੋਈ ਸਮਝੌਤਾ ਕੋਈ ਕਰੂਗਾ? ਜੇ ਲੜਾਈ ਹੈ ਤਾਂ ਉਹਦੇ ਨਾਲ ਲੜਾਈ ਹੈ, ਕਿਉਂਕਿ ਜੋ ਜੋ ਗਲਤੀਆਂ ਕੀਤੀਆਂ ਉਸੇ ਨੇ ਕੀਤੀਆਂ, ਹੋਰ ਤਾਂ ਕੋਈ ਹੈ ਹੀ ਨਹੀਂ ਕਿਸੇ ਦੇ। ਇੱਕ ਬੰਦਾ ਵੀ ਹੈ ਨਹੀਂ ਜਿਹੜਾ ਬੰਦਾ ਕਹੇ ਵੀ ਇਕੱਠਿਆਂ ਨੇ ਚਾਰ ਨੇ ਕੀਤੀਆਂ ਨੇ, ਪੰਜ ਨੇ ਕੀਤੀਆਂ ਨੇ।
ਅਸੀਂ ਇਹ ਸਾਰੇ ਪੰਜਾਬ ਨੂੰ ਪੰਜ ਹਲਕਿਆਂ 'ਚ ਵੰਡ ਲਿਆ ਸੀ ਔਰ ਸਾਰੇ ਮੈਂਬਰ 24 24 23 ਤੇ 24 24 25 25 ਹਲਕਿਆਂ 'ਚ ਜਾ ਰਹੇ ਨੇ ਔਰ ਉਹ ਸਾਰੇ ਹਲਕੇ ਨੇ ਜਿਹੜੇ ਤਕਰੀਬਨ ਮੁਕੰਮਲ ਹੋ ਚੁੱਕੇ। ਭਰਤੀ ਦਾ ਹੰਗਾਰਾ ਬਹੁਤ ਵਧੀਆ ਮਿਲਿਆ ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਮ ਨੂੰ ਮਿਲਿਆ ਔਰ ਕਮੇਟੀ ਨੇ, ਸਾਰੇ ਲੀਡਰ ਸਾਹਿਬਾਨ ਨੇ, ਸੰਗਤ ਨੇ ਬਹੁਤ ਵੱਡਾ ਸਹਿਯੋਗ ਦਿੱਤਾ, ਕੋਈ ਸਵਾਰਥ ਨਹੀਂ ਦਿਖਾਇਆ ਕਿਸੇ ਨੇ। ਔਰ 14 ਲੱਖ ਤੋਂ ਉੱਪਰ ਭਰਤੀ ਹੈ ਜਿਹੜੀ ਸਾਡੇ ਕੋਲੇ ਵਾਪਸ ਆ ਚੁੱਕੀ ਹੈ, ਹਲੇ ਆ ਵੀ ਰਹੀ ਹੈ। ਸੋ ਹੁਣ ਅਸੀਂ ਉਹ ਜਿਹੜੀ ਪ੍ਰਕਿਰਿਆ ਮੁਕੰਮਲ ਕਰਕੇ, ਪ੍ਰਧਾਨ ਦੀ ਚੋਣ ਕਰਕੇ, ਉਹ ਫਿਰ ਆਫੀਸ਼ੀਅਲੀ ਪਾਰਟੀ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਕਰਾਂਗੇ। ਜਦੋਂ ਵਿਧਾਨ ਸਭਾ ਉਦੋਂ ਵਿਧਾਨ ਸਭਾ ਦੇਖਾਂਗੇ। ਜਿਹੜੀ ਹੁਣ ਰਾਸ਼ਟਰੀ ਪਾਰਟੀ ਬਣਦੀ ਹੈ, ਉਹ ਚੋਣਾਂ ਲੜਨ ਲਈ ਤਾਂ ਬਣਦੀ ਹੋਈ ਹੈ, ਪਰ ਸਾਡਾ ਇੱਕ ਏਜੰਡਾ ਸੈੱਟ ਕਰਾਂਗੇ ਪੰਜਾਬ ਔਰ ਪੰਥ ਦਾ, ਉਸ ਏਜੰਡੇ ਤੇ ਅਸੀਂ ਕੰਮ ਕਰਾਂਗੇ।
ਜੇ ਅੱਜ ਅਕਾਲੀ ਦਲ ਦਾ ਆਰਸੀ ਦੇ ਫਰਸ਼ ਤੇ ਆਇਆ, ਜਾਂ ਇਹ ਕਹਿ ਲਓ ਅਕਾਲੀ ਲੀਡਰਸ਼ਿਪ ਦਾ ਮਤਲਬ ਉਨਾ ਸਤਿਕਾਰ ਨਹੀਂ ਰਿਹਾ, ਉਨਾ ਭੈ ਨਹੀਂ ਰਿਹਾ, ਉਨਾ ਰੋਹਬ ਨਹੀਂ ਰਿਹਾ। ਉਹਦੇ ਵਿੱਚ ਪਿਛਲੇ ਸਮੇਂ ਵਿੱਚ ਜਿਹੜੀਆਂ ਅਕਾਲੀ ਲੀਡਰਸ਼ਿਪ ਤੋਂ ਗਲਤੀਆਂ ਹੋਈਆਂ, ਖਾਸ ਤੌਰ 'ਤੇ ਅਕਾਲੀ ਸਰਕਾਰ ਦੇ ਜਿਹੜੇ ਪਿਛਲੇ 10 ਸਾਲ ਲੰਘੇ ਔਰ ਜਿਨ੍ਹਾਂ ਦਾ ਜ਼ਿਕਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਹੋਇਆ, ਜਿਨ੍ਹਾਂ ਨੂੰ ਪਬਲਿਕ ਤੌਰ 'ਤੇ, ਜਨਤਕ ਤੌਰ 'ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪ੍ਰਵਾਨ ਵੀ ਕੀਤਾ। ਇਹ ਵੱਖਰੀ ਗੱਲ ਹੈ, 3 ਦਿਨ ਬਾਅਦ ਮੁਕਤਸਰ ਜਾ ਕੇ ਮੁੱਕਰ ਗਏ, ਪਰ ਪਬਲਿਕਲੀ ਮੰਨਿਆ। ਅਤੇ ਉਹ ਗਲਤੀਆਂ ਨਾ ਦੁਹਰਾਈਆਂ ਜਾਣ, ਉਸ ਤਰ੍ਹਾਂ ਦੇ ਬੰਦੋਬਸਤ ਕਰਨ ਵਾਸਤੇ ਅਸੀਂ ਤੁਹਾਡੇ ਸਾਹਮਣੇ ਕੀਤਾ ਵੀ ਵਖਰੇਵਾਂ ਹੋਏਗਾ, ਡਿਫਰੈਂਸ਼ੀਏਟ ਕਰੇਗਾ ਜਿਹੜਾ ਹੁਣ ਦਾ ਅਕਾਲੀ ਦਲ ਹੋਏਗਾ। ਇਹਨੂੰ ਅਸੀਂ ਨਵੀਂ ਰੂਪਰੇਖਾ ਦੇ ਕੇ ਇਹ ਤਾਂ ਫੈਸਲਾ ਅੱਗੇ ਤੇ ਕਰਨਾ ਪਾਰਲੀਮੈਂਟ ਬੋਰਡ ਨੇ। ਹੁਣ ਉਹ ਪਹਿਲਾਂ ਵਾਲਾ ਕੰਮ ਹਲਕਾ ਇੰਚਾਰਜ ਦਾ ਰਿਵਾਜ ਹੈ ਖਤਮ ਹੋ ਜਾਣਾ, ਹੁਣ ਨਵੀਂ ਪਿਰਤ ਪਾਉਣੀ ਆ, ਜਿਹੜਾ ਪਾਰਲੀਮੈਂਟ ਬੋਰਡ ਹੋਏਗਾ ਉਹ ਫੈਸਲੇ ਕਰੇਗਾ।
ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ 2 ਦਸੰਬਰ ਦਾ ਹੁਕਮਨਾਮਾ ਹੋਇਆ, ਉਹਨੂੰ ਲਾਗੂ ਕਰਵਾਉਣ ਵਾਸਤੇ 11 ਅਗਸਤ ਨੂੰ ਸ਼੍ਰੀ ਹਰਿਮੰਦਰ ਸਾਹਿਬ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੰਦਰ ਸਾਰੇ ਡੈਲੀਗੇਟ ਪੰਜਾਬ ਦੇ ਇਕੱਠੇ ਹੋ ਕੇ ਪ੍ਰਧਾਨ ਨੂੰ ਚੁਣਨਗੇ ਅਤੇ SharomaniakaliDal ਦੀ ਪੁਨਰ ਸੁਰਜੀਤੀ ਦੇ ਵਾਸਤੇ ਜਿਹੜਾ ਕਾਰਵਾਈ ਹੈ ਕੀਤੀ ਜਾ ਰਹੀ ਹੈ। ਅਸੀਂ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਦਾ ਤੇ ਸਰਦਾਰ ਇਕਬਾਲ ਸਿੰਘ ਝੁੰਦਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਉਹਨਾਂ ਨਾਲ ਜੋ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਦਾ ਉਹਨੂੰ ਪੂਰਨ ਕਰਨ ਵਾਸਤੇ, ਉਹਦਾ ਆਸ਼ੀਰਵਾਦ ਲੈਣ ਵਾਸਤੇ ਉਹਨਾਂ ਦੇ ਨਾਲ ਆ।
ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈਗਾ ਲੋਕ ਆਪਣਾ ਅਕਾਲ ਤਖਤ ਸਾਹਿਬ ਤੋਂ ਮਤਲਬ ਜਿਹੜੇ ਹੈਗੇ ਉਹਨੂੰ ਸਮਰਪਿਤ ਨੇ। ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਬਣਾਈ ਹੈ, ਉਹਨਾਂ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਹੈਗਾ ਤੇ ਉਹ ਜਗ੍ਹਾ ਜਗ੍ਹਾ ਉਹਨਾਂ ਨੂੰ ਵਧੀਆ ਸਮਰਥਨ ਮਿਲ ਰਿਹਾ ਤੇ ਲੰਮੇ ਸਮੇਂ ਦੇ ਵਿੱਚ ਜਿਹੜਾ ਹੈਗਾ ਉਹ ਆਮ ਪੰਜ ਮੈਂਬਰੀ ਭਰਤੀ ਕਮੇਟੀ ਵਾਲੀ ਹੀ ਜਿਹੜੇ ਹੈਗੇ ਉਹ ਅੱਗੇ ਅੱਗੇ ਆਉਣਗੇ। ਜੋ ਹਾਲਾਤ ਮੌਜੂਦਾ ਹਾਲਾਤ ਨੇ, ਉਹ ਆਪਾਂ ਹਰੇਕ ਬੰਦਾ ਦੇਖ ਰਿਹਾ। ਲੋਕਾਂ ਦੇ ਵਰਕਰਾਂ ਦੇ ਅੱਖਾਂ ਨਹੀਂ ਰੋ ਰਹੀਆਂ, ਦਿਲ ਰੋ ਰਹੇ ਨੇ ਵੀ ਇੰਨੀ ਤਕਲੀਫ ਹੈ ਅੱਜ ਥਾਣਿਆਂ 'ਚ, ਕਚਹਿਰੀਆਂ 'ਚ ਲਾਅ ਐਂਡ ਆਰਡਰ ਦਾ ਕੀ ਹਾਲ ਹੈ। ਉਹ ਇਸ ਕਰਕੇ ਲੋਕ ਚਾਹੁੰਦੇ ਨੇ ਵੀ SharomaniakaliDal ਦੀ ਸਰਕਾਰ ਆਵੇ, ਬਣੇ, ਤਾਂ ਕਿ ਲੋਕਾਂ ਨੂੰ ਜਿਹੜਾ ਇਨਸਾਫ ਮਿਲ ਸਕੇ।
ਜਿਸ ਮੈਂਬਰ ਨੇ 25 ਕਾਪੀਆਂ ਭਰੀਆਂ ਨੇ, ਉਹਨਾਂ ਨੂੰ ਜ਼ਿਲ੍ਹੇ ਦੇ ਡੈਲੀਗੇਟ, ਜਿਨ੍ਹਾਂ ਨੇ 125 ਕਾਪੀ ਭਰੀ ਹੋਈ ਹੈ ਉਹਨਾਂ ਨੂੰ ਇਹਦਾ ਸਟੇਟ ਦਾ ਡੈਲੀਗੇਟ, ਬਾਕੀ ਜਿੰਨੇ ਵੀ ਇੱਕ ਕਾਪੀ ਭਰੀ ਹੋਈ ਹੈ ਉਹਨਾਂ ਨੂੰ ਮੰਨ ਲਓ ਹਲਕੇ ਦਾ, ਬਲਾਕ ਦਾ ਡੈਲੀਗੇਟ ਚੁਣਿਆ ਜਾਊਗਾ। ਮੇਨ ਮੰਗ ਹੈ ਸਾਡੀ ਵੀ ਅਕਾਲੀ ਦਲ ਇਕੱਠਾ ਹੋਣਾ ਚਾਹੀਦਾ, ਪਰ ਉਹਦੇ 'ਚ ਮੇਨ ਗੱਲ ਹੈ ਵੀ ਜਿਹੜੇ ਅਕਾਲ ਤਖਤ ਤੋਂ ਭਗੌੜੇ ਜਿਵੇਂ ਸੁਖਬੀਰ ਸਿੰਘ ਬਾਦਲ ਜੀ ਅੱਜ ਪਿੱਛੇ ਹਟ ਜਾਣ, ਸਾਰਾ ਅਕਾਲੀ ਦਲ ਇਕੱਠਾ ਹੈ ਜੀ। ਮੇਨ ਸ਼ਰਤ ਇਹਦੇ 'ਚ ਇਹ ਆ ਵੀ ਸੁਖਬੀਰ ਬਾਦਲ ਜੀ।
ਅੱਜ ਦੇ ਹਾਲਾਤ ਇਹੀ ਨੇ ਵੀ ਅਕਾਲ ਤਖਤ ਤੋਂ ਭਗੌੜਿਆਂ ਨੂੰ ਨਹੀਂ ਬਖਸ਼ਿਆ ਜਾਊਗਾ। ਜਿਹੜੇ ਅਕਾਲ ਤਖਤ ਨਾਲ ਜੁੜੇ ਰਹਿਣਗੇ ਤੇ ਸਾਡੀ ਬੱਲੇ ਬੱਲੇ ਹੋਣੀ ਹੈ। ਤੁਹਾਨੂੰ ਨਿਸ਼ਾਨ ਸਿੰਘ ਨੇ ਦੱਸੇ ਦਿੱਤਾ ਵੀ ਇਸ ਕਰਕੇ ਮੇਨ ਗੱਲ ਤਾਂ ਇਹੀ ਹੈ ਵੀ ਅਕਾਲ ਤਖਤ ਦੇ ਜਿਹੜੇ ਭਗੌੜੇ ਨੇ, ਅਸੀਂ ਅਕਾਲ ਤਖਤ ਦੇ ਹੁਕਮ ਦੇ ਮੁਤਾਬਕ ਜਿਹੜੇ ਬੰਦੇ ਚੱਲਣਗੇ ਅਸੀਂ ਉਹਨਾਂ ਨਾਲ ਆ, ਅਸੀਂ ਅਕਾਲ ਤਖਤ ਤੋਂ ਬਾਹਰ ਨਹੀਂ ਜਾਣ ਵਾਲੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.